ਕੀ ਹੋ ਗਿਆ? ਹੋਰ ਵੀ ਤਾਂ ਠੀਕ ਆ। ਹਾਂ ਹਾਂ ਠੀਕ ਆ ਠੀਕ ਆ ਮੈਂ ਤਾਂ। ਹਾਂ ਤਾਂ ਬੜਾ ਵਧੀਆ। ਹਨ ਜਨਾਵੜ ਦਾ ਬੜਾ ਸੁਣਾ। ਹੋਰ ਮਾਦਰ ਦਾ ਉਹ ਆਇਆ ਥੀ ਖੇਤੋਂ ਸਿੱਧਾ ਹੀ ਤੇਰੇ ਕੋਲੇ ਆ ਗਿਆ। ਅੱਛਾ। ਮਾ ਕੀ ਬਣੀ ਗੱਲ ਬਾਤ ਉੱਧਰ ਫਿਰ? ਇਹ ਗੱਲ ਮੈਂ ਤੈਨੂੰ ਬਹਿ ਕੇ ਦੱਸਦੀ ਆ। ਹਾਂ? ਆ ਬੈਠ ਸੋ ਸਹੀ। ਸਾਦਾ ਲੈ ਲਾ ਤੈਨੂੰ ਸਾਥ ਤੇ। ਹਾਂ ਬਠੇ ਕੇ ਤੂੰ। ਬੈਠ ਬੈਠ। ਤਾਂ ਸੋ ਮੇਰੀ। ਹਾਂ। ਫਿਰ ਜਿਹੜੀ ਕਰੀ ਤੇ ਰਸਤੇ ਆਈ ਨਾਲ। ਉਹਨੇ ਕਰ ਲਈ ਗਾਹਾਂ। ਕੀ ਕਰ ਅੱਛਾ ਅੱਛਾ ਉਨਣਾ ਨਹੀਂ ਆਉਣਾ ਪਰਸੋ ਚੌਥੇ ਤੱਕ ਪੂਰੇ ਆਉਂਗੇ ਹੋ ਇੱਥੇ ਆਉਗੀ ਮੇਰੇ ਕੋਲੇ ਟੈਂਟਿਕ ਪੈਂਟਿੰਗ ਕਰਾਉਣਾ ਵੀ ਬਾਲ ਬੂਲ ਜੇ ਕਰਾਉਣਾ ਚੰਨਣ ਮੈਂ ਦੇਖ ਲੂੰਗਾ ਹਨਾ ਹਾਂ ਹਾਂ ਤੇ ਨਾਲੇ ਨਾ ਮੈਂ ਗੱਲ ਕਰਦੀ ਸੀ ਤੇ ਨਾ ਹਾਂ ਵੀ ਚਲੋ ਉੰਜ ਤਾਂ ਰਿਸ਼ਤੇ ਤੋਂ ਪਹਿਲਾਂ ਮੜਾ ਉਹ ਭੈੜਾ ਜਿਹਾ ਲੱਗਦਾ ਪਰ ਥੋੜਾ ਜਿਹਾ ਕਰਨਾ ਪਊਗਾ ਤੈਨੂੰ ਖਰਚਾ ਖਰਚਾ ਕਰਨਾ ਪਊਗਾ ਖਰਚੇ ਤੋਂ ਨਹੀਂ ਮੈਂ ਡਰਦਾ ਹੈ ਖਰਚਾ ਕਾਦਾ ਕਰਨਾ ਪਊਗਾ ਚਲੋ 50000 ਰੁਪਏ ਦਾ ਖਰਚਾ ਹੋਊਗਾ